ਜਲਾਲਾਬਾਦ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਇਨਰਵਹੀਲ ਕਲੱਬ ਵੱਲੋਂ ਲਗਾਇਆ ਗਿਆ ਮੈਡੀਕਲ ਜਾਂਚ ਕੈਂਪ, ਵੱਡੀ ਗਿਣਤੀ ਦੇ ਵਿੱਚ ਪਹੁੰਚੇ ਲੋਕ। ਜਲਾਲਾਬਾਦ ਦੇ ਵਿੱਚ ਇਨਰਵਹੀਲ ਕਲੱਬ ਵੱਲੋਂ ਲੋਕਾਂ ਨੂੰ ਸਿਹਤ ਸੁਵਿਧਾਵਾਂ ਦੇਣ ਦੇ ਉਦੇਸ਼ ਦੇ ਨਾਲ ਮੈਡੀਕਲ ਜਾਂਚ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮਾਹਿਰ ਡਾਕਟਰਾਂ ਵੱਲੋਂ ਪਹੁੰਚ ਕੇ ਲੋਕਾਂ ਦੀ ਮੈਡੀਕਲ ਜਾਂਚ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਇਨਰਵਹੀਲ ਕਲੱਬ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਲੋਕਾਂ ਨੂੰ ਸਿਹਤ ਸੁਵਿਧਾਵਾਂ ਦੇਣ ਦੇ ਉਦੇਸ਼ ਦੇ ਨਾਲ ਇਹ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਆਪਣਾ ਚੈੱਕਅਪ ਕਰਵਾਉਣ ਦੇ ਲਈ ਪਹੁੰਚੇ, ਜਿੱਥੇ ਮਾਹਿਰ ਡਾਕਟਰਾਂ ਵੱਲੋਂ ਉਹਨਾਂ ਦਾ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੈਡੀਕਲ ਜਾਂਚ ਕੈਂਪ ਸੰਬੰਧੀ ਹੋਰ ਵੀ ਜਾਣਕਾਰੀ ਇਨਰਵਹੀਲ ਕਲੱਬ ਦੇ ਮੈਂਬਰਾਂ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਜੀ ਮੈਮ, ਅੱਜ ਦਾ ਜੋ ਕੈਂਪ ਲਗਾਇਆ ਗਿਆ, ਤੁਸੀਂ ਇਹਦਾ ਕੀ ਕਹੋਗੇ ਜੀ?
Service of humanity is our duty. Inner Wheel Club ਜਿੰਨਾ ਹੋ ਸਕਦਾ ਕੋਸ਼ਿਸ਼ ਕਰ ਰਿਹਾ ਜਲਾਲਾਬਾਦ ਦੇ ਲੋਕਾਂ ਦੀ ਸੇਵਾ ਕਰਨ ਦਾ। ਇਹ ਅੱਜ ਅਸੀਂ ਕੈਂਪ ਲਗਾਇਆ, ਛੇ ਛੇ ਤਰ੍ਹਾਂ ਦੇ ਮਾਹਿਰ ਡਾਕਟਰ ਆਏ ਆ ਔਰ ਇਸ ਲਈ ਸਾਡੇ ਦਵਾਈਆਂ ਵੀ ਫ੍ਰੀ ਹੈ, ਚੈੱਕਅਪ ਵੀ ਫ੍ਰੀ ਹੈ। ਸਾਡੇ ਵਾਸਤੇ ਇਹੀ ਸਾਡਾ ਮਕਸਦ ਹੈ ਵੀ ਸਭ ਨੂੰ ਫ੍ਰੀ ਮੈਡੀਸਨਸ ਮਿਲਣ ਔਰ ਫ੍ਰੀ ਸਭ ਦੀ ਸੇਵਾ ਹੋਵੇ। ਜਲਾਲਾਬਾਦ ਵਾਸਤੇ ਅਸੀਂ ਜੋ ਵੀ ਕਰਨਾ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਹਰ ਤਰ੍ਹਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਅੱਜ ਦੇ ਜੋ ਡਾਕਟਰ ਸਾਹਿਬ ਆਏ ਨੇ, ਕਿਹੜੇ ਕਿਹੜੇ ਡਾਕਟਰ ਆਏ ਨੇ ਜੀ?
ਇਹ ਜੀ ਦੰਦਾਂ ਦੇ ਮਾਹਿਰ ਆ, ਮੈਡੀਸਨ ਦੇ ਡਾਕਟਰ, ਅੱਖਾਂ ਦੇ ਆ ਔਰ ਬੱਚਿਆਂ ਦੀ ਮਾਹਿਰ ਡਾਕਟਰ ਆ ਔਰ ਜਨਰਲ ਫਿਜ਼ੀਸ਼ੀਅਨ ਵੀ ਆ।
ਮੈਮ, ਤੁਹਾਡੀ ਕਲੱਬ ਦਾ ਨਾਮ ਕੀ ਹੈ ਜੀ?
ਇਨਰਵਹੀਲ ਕਲੱਬ ਜਲਾਲਾਬਾਦ।
ਮੈਡਮ, ਇਹ ਜਿਹੜੇ ਕੈਂਪ ਲਗਾਉਂਦੇ ਹੋ ਤੁਸੀਂ, ਅੱਗੇ ਵੀ ਲਗਾਉਂਦੇ ਹੋ ਕਿ ਫਸਟ ਟਾਈਮ ਲਗਾਇਆ ਜੀ?
ਅਸੀਂ ਅੱਗੇ ਵੀ ਲਗਾਉਂਦੇ ਹਾਂ, ਪਰ ਇਸ ਵਾਰੀ ਅਸੀਂ ਥੋੜਾ ਮਿਡ ਆਫ the town ਆਏ ਹਾਂ। ਅੱਗੇ ਅਸੀਂ ਸ਼ਾਰਦਾ ਸਕੂਲ 'ਚ ਲਗਾਏ ਸੀ, ਉਦੋਂ ਵੀ ਕਾਫੀ ਡਾਕਟਰਸ ਆਏ ਸੀ। ਸਾਡਾ ਮੇਨ ਇਹੀ ਹੋਇਆ ਵੀ ਜਿੰਨਾ ਹੋ ਸਕੇ ਆਓ ਔਰ ਫਾਇਦਾ ਚੁੱਕੋ।
ਮੈਡਮ, ਹੁਣ ਤੱਕ ਕਿੰਨੇ ਪੇਸ਼ੈਂਟ ਉੱਥੇ ਹੋ ਚੁੱਕੇ ਨੇ ਜੀ?
ਨੀਅਰ ਅਬਾਊਟ 300।
ਠੀਕ ਹੈ। ਕੀ ਕਹੋਗੇ ਤੁਸੀਂ ਇਸ ਕੈਂਪ ਬਾਰੇ ਜੀ?
ਹਾਂਜੀ, ਇਹ ਕੈਂਪ ਸਿੰਘ ਸਭਾ ਗੁਰਦੁਆਰੇ ਲੱਗ ਰਿਹਾ ਹੈ। ਹਾਂਜੀ, ਇੱਥੇ ਛੇ ਡਾਕਟਰ ਆਏ ਹੋਏ ਹੈ, ਜਿਹਦੇ ਵਿੱਚ ਬੱਚਿਆਂ ਦਾ ਡਾਕਟਰ, ਅੱਖਾਂ ਦੇ ਡਾਕਟਰ ਹੈ, ਮੈਡੀਸਨ ਦੇ ਡਾਕਟਰ ਹੈ, ਦੰਦਾਂ ਦੇ ਡਾਕਟਰ ਹੈ, ਹੋਰ ਵੀ ਡਾਕਟਰ ਆਏ ਹੋਏ ਹੈ। ਇਹ ਪੂਰੀਆਂ ਸੇਵਾਵਾਂ ਦੇ ਰਹੇ ਆ ਅਸੀਂ। ਜਿਹੜੇ ਪੇਸ਼ੈਂਟ ਆਏ ਹੋਏ ਹੈ, ਬਹੁਤ ਰਸ਼ ਹੈ ਇੱਥੇ। ਪੇਸ਼ੈਂਟ ਵੀ ਖੁਸ਼ ਨੇ ਔਰ ਫ੍ਰੀ ਮੈਡੀਸਨ ਮਿਲ ਰਹੀ ਹੈ। ਉਹਨਾਂ ਦੇ ਖਾਣ ਪੀਣ ਦਾ ਵੀ ਪੂਰਾ ਅਰੇਂਜਮੈਂਟ ਕੀਤਾ ਗਿਆ ਹੈ, ਲਾਈਕ ਚਾय ਵਗੈਰਾ, ਲੰਗਰ ਵਗੈਰਾ ਸਭ ਕੁਝ ਦੇ ਰਹੇ ਆ। ਪੂਰਾ ਹਵਾ ਦਾ ਉਹਨਾਂ ਲਈ ਇੰਤਜ਼ਾਮ ਕੀਤਾ ਗਿਆ ਬੈਠਣ ਉੱਠਣ ਦਾ, ਔਰ ਸਭ ਬਹੁਤ ਖੁਸ਼ ਨੇ।
ਮੈਡਮ ਜੀ, ਹੁਣ ਤੱਕ ਕਿੰਨੇ ਪੇਸ਼ੈਂਟ ਹੋ ਚੁੱਕੇ ਆ ਤੁਹਾਡੇ ਇੱਥੇ ਜੀ?
300 ਪੇਸ਼ੈਂਟ ਹੋ ਚੁੱਕੇ ਹੈ।
ਠੀਕ ਹੈ ਮੈਮ। ਮੈਂ ਇਹ ਜਿਹੜੀ ਸੇਵਾਵਾਂ ਅੱਗੇ ਵੀ ਤੁਸੀਂ ਜਾਰੀ ਰੱਖੋਗੇ ਕਿ ਇਸ ਤੱਕ ਆਉਣਗੀਆਂ ਜੀ?
ਨਹੀਂ, ਅਸੀਂ ਕਹਿੰਦੇ ਅੱਗੇ ਸੇਵਾਵਾਂ ਸਾਡੇ ਜਾਰੀ ਰਹਿਣ।
ਠੀਕ ਹੈ ਜੀ।
ਸਾਡਾ ਵੈਸੇ ਅਸੀਂ ਸੰਡੇ ਟੂ ਸੰਡੇ ਸਾਡਾ ਲੱਗ ਰਿਹਾ ਹੈ, ਅਸੀਂ ਮੈਡੀਸਨ ਦੇ ਰਹੇ ਹਾਂ, ਫ੍ਰੀ ਮੈਡੀਸਨ ਦੇ ਰਹੇ ਹਾਂ, ਪੇਸ਼ੈਂਟ ਆ ਰਹੇ ਹੈ।
ਠੀਕ ਹੈ, thank you ਜੀ। ਮੈਮ, ਕੀ ਕਹੋਗੇ ਜੀ?
ये हमारा ਇਨਰਵਹੀਲ ਕਲੱਬ 2.5 साल हो गए हैं इसको चलते हुए और हम तब से ही समाज सेवा में लगे हुए हैं और यह लेडीज़ क्लब है मेन और इसको यहाँ पे मतलब डेवलपमेंट हुआ और इसको चलाने के लिए मिसेस ममता वलेचा जी और शशि अनेजा जी ने इस मुहिम को आगे बढ़ाया और इस क्लब की स्थापना की। सबसे बड़ा
ਮੈਮ, ਅੱਜ ਦਾ ਜੋ ਕਲੱਬ ਹੈ, ਤੁਹਾਡੇ ਵੱਲੋਂ ਕੀ ਸੇਵਾ ਕੀਤੀ ਜਾ ਰਹੀ ਹੈ ਮੇਨ ਜੀ?
मेन हम गर्ल्स के लिए वुमेन पावर एम्पावरमेंट को हम बढ़ावा दे रहे हैं और नीडी गर्ल्स को हम स्टिचिंग सेंटर और पार्लर का हमारा कोर्स चल रहा है और स्टिचिंग सेंटर के हमारे 6 बैच कंप्लीट हो चुके हैं।
ਠੀਕ ਹੈ।